ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਸ ਤੌਰ ਤੇ ਲਾਈਵ ਹੋਏ ਆ Elly Mangat ਦੇ ਲਈ। ਮੈਨੂੰ ਤਾਂ ਪਤਾ ਵੀ ਨਹੀਂ ਸੀ ਬੰਦਾ ਕੌਣ ਆ ਇਹ। ਕੁਝ ਦਿਨ ਪਹਿਲਾਂ ਮੈਂ ਕਿਸੇ ਹੋਰ ਸਿੰਗਰ ਦੇ ਬਾਰੇ ਗੱਲ ਕਰ ਰਿਹਾ ਸੀਗਾ ਤੇ ਕਿਸੇ ਨੇ ਥੱਲੇ ਕਮੈਂਟ ਵਿੱਚ ਕਿਹਾ ਕਿ ਬਾਈ Elly Mangat ਬਾਰੇ ਵੀ ਕੁਝ ਬੋਲ। ਮੈਨੂੰ ਉਹਦਾ ਪਤਾ ਹੀ ਨਹੀਂ ਸੀ Elly Mangat ਹੈ ਕੀ ਆ। ਫਿਰ ਮੈਂ ਦੁਬਾਰਾ ਸੁਨੰਦਾ ਦੇ ਸੰਬੰਧ ਵਿੱਚ ਲਾਈਵ ਟੈਲੀਕਾਸਟ ਕੀਤਾ ਫੇਸਬੁੱਕ ਤੇ, ਤਾਂ ਇਹ ਫਿਰ ਮੈਨੂੰ ਕਿਸੇ ਨੇ ਕਿਹਾ ਕਿ ਬਾਈ Elly Mangat ਬਾਰੇ ਬੋਲ। ਤਾਂ ਉਦੋਂ ਪਹਿਲਾਂ ਮੈਂ ਦੇਖ ਚੁੱਕਿਆ ਸੀਗਾ ਕਿ Elly Mangat ਹੈ ਕੌਣ ਆ। ਮੈਂ ਸਰਚ ਕੀਤਾ ਸੀ YouTube ਤੇ, ਦੇਖਿਆ ਕਿ ਬੰਦਾ ਹੈ ਕੌਣ ਆ ਜਿਹਦੇ ਬਾਰੇ ਲੋਕ ਗੱਲ ਕਰ ਰਹੇ ਨੇ। ਕਈਆਂ ਨੇ ਕਮੈਂਟ ਕੀਤੇ ਸੀਗੇ ਇਹਦੇ ਬਾਰੇ ਬੋਲ। ਫਿਰ ਸੁਨੰਦਾ ਦੀ ਵੀਡੀਓ ਆਈ, ਸੌਰੀ ਵੀਡੀਓ ਸੁਨੰਦਾ ਦੇ ਬਾਰੇ ਵੀਡੀਓ ਪਾਈ ਮੈਂ, ਉਹਦੇ ਵਿੱਚ ਇਹਦੇ ਬਾਰੇ ਕਿਹਾ ਕਿ ਦੇਖੋ ਬਈ ਮੈਂ ਤਾਂ ਇਹਦੇ ਬਾਰੇ ਜਾਣਦਾ ਵੀ ਨਹੀਂ ਸੀ, ਬਟ ਜੋ ਵੀ ਹੈਗਾ ਆਪਾਂ ਨੂੰ ਇਹਦੀ ਕੋਈ ਪਰਵਾਹ ਨਹੀਂ, ਦੁੱਖੀ ਦਿੱਖੀ ਦੀ ਪਰਵਾਹ ਨਹੀਂ ਕਰੀਦੀ ਹੁੰਦੀ। ਬਟ ਇਹ ਹੁਣ ਬੰਦਾ ਸਿਰੇ ਚੜ੍ਹੀ ਜਾ ਰਿਹਾ। ਪਹਿਲੀ ਗੱਲ Elly, ਹੁਣ ਜੇ ਵੀਡੀਓ ਦੇਖੇਗਾ ਨਾ ਮੇਰੀ, ਤਾਂ ਜਾਨਵਰਾਂ ਵਾਂਗ ਝੱਗ ਨਾ ਖਿਲਾਰੀ ਰਿਪਲਾਈ ਦੇ ਵਿੱਚ, ਮਰਦਾਂ ਵਾਂਗ ਗੱਲ ਕਰੀ, ਠੀਕ ਆ? ਤੇ ਜਿਹੜਾ ਕਹਿੰਦਾ ਨਾ ਹਿੱਕ ਥਾਪੜ ਕੇ ਕਹਿੰਦਾ ਸੁੱਖਾ ਪੀਨਾ ਆ, ਜੇ ਤੂੰ ਕਹਿੰਦਾ ਨਾ ਕਿ ਹਿੱਕ ਥਾਪੜ ਕੇ ਕਹਿੰਦਾ ਜਿੰਮ ਲਾਈਦਾ, ਉਹ ਗੱਲ ਤਾਂ ਜੱਚਦੀ ਸੀ। ਆ 20 ਕਿਲੋ ਦਾ ਡੰਬਲ ਆਹ ਜੇ ਜਿਗਰ ਆਇਆ ਨਾ ਤਾਂ ਐਜੇ ਨੂੰ ਐ ਫੜ ਕੇ ਵੀ ਖੜ ਜਵੇਂ ਤੂੰ ਤਾਂ ਮੰਨ ਜੀਏ। ਘਟੀਆ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਯੂਥ ਨੂੰ ਕੋਈ ਸੇਧ ਤਾਂ ਕੀ ਦੇਣੀ ਆ। ਤੇ ਕਹਿੰਦਾ ਮੈਂ ਹਿੱਕ ਥਾਪੜ ਕੇ ਕਹਿੰਦਾ ਸੁੱਖਾ ਪੀਂਦਾ। ਆਹ ਦੇ ਸਿੰਘ ਕਹਿੰਦਾ ਹਿੱਕ ਥਾਪੜ ਕੇ ਜਿੰਮ ਲਾਈਦਾ ਰੋਜ਼, ਠੀਕ ਆ? 12 ਘੰਟੇ ਦੀ ਸ਼ਿਫਟ ਲਾ ਕੇ ਆਇਆ ਹੁਣੇ ਟੈਕਸੀ ਤੇ। ਲੋਕ ਸੁੱਤੇ ਪਏ ਨੇ, 2:30-3 ਵਜੇ ਦਾ ਵੇਲਾ ਆ ਆਸਟ੍ਰੇਲੀਆ ਦੇ ਵਿੱਚ, ਐਡੀਲੇਡ ਦੇ ਵਿੱਚ। ਜਿੰਮ 'ਚ ਖੜਾ। ਯੂਥ ਨੂੰ ਕਿਸੇ ਚੰਗੇ ਪਾਸੇ ਨਹੀਂ ਲਾ ਸਕਦੇ ਤਾਂ ਪੁੱਠੀਆਂ ਮੱਤਾਂ ਵੀ ਨਾ ਦਿਓ ਨਾ। ਕਿਹੜੇ ਹੌਸਲੇ ਵਾਲੀ ਗੱਲ ਆ ਇਹ ਸੁੱਖਾ ਪੀਣਾ? ਗੁਰੂ ਗੋਬਿੰਦ ਸਿੰਘ ਦਾ ਘੋੜਾ, ਇੱਕ ਹੋਰ ਨਸ਼ਾ ਹੁੰਦਾ ਜਿਹਨੂੰ ਡੋਡੇ ਕਹਿੰਦੇ ਨੇ, ਜਿਹਦੇ ਵਿੱਚ ਅਫੀਮ ਬਣਦੀ ਆ, ਭੁੱਕੀ ਬਣਦੀ ਆ। ਉਹ ਪਤੰਦਰਾ ਗੁਰੂ ਸਾਹਿਬ ਦਾ ਘੋੜਾ ਨਹੀਂ ਸੀ ਲੰਘਿਆ ਉਹਦੇ ਵਿੱਚ ਹੀ, ਨਸ਼ੇ ਦੇ ਖੇਤ ਵਿੱਚ ਹੀ। ਤੂੰ ਜਾਨਵਰਾਂ ਨਾਲੋਂ ਵੀ ਭੈੜਾ ਆ। ਗਾਲਾਂ ਗੂਲਾਂ ਨਹੀਂ ਮੈਂ ਤੈਨੂੰ ਉਹ ਦੂਜੀਆਂ ਕੱਢਣੀਆਂ ਕੋਈ, ਕਿਉਂਕਿ ਤੈਨੂੰ ਗਾਲ ਕੱਢਣੀ ਵੀ ਗਾਲ ਦੀ ਬੇਇੱਜ਼ਤੀ ਆ। ਤੇ ਇਹਨੇ ਗੱਲ ਕੀਤੀ ਸੀ ਨਛੱਤਰ, ਜੋ ਨਛੱਤਰ ਸਿੰਘ ਬਾਰੇ। ਉਹ ਪਤੰਦਰਾ ਜਵਾਕ ਆ ਉਹ, ਤੂੰ ਜਵਾਕ ਨੂੰ ਗਾਲਾਂ ਕੱਢਦਾ, ਤੈਨੂੰ ਚੰਗਾ ਲੱਗਦਾ? ਤੂੰ ਕਹੋ ਆਪਣੀ ਜਾਨ 'ਚ ਬਹੁਤ ਵੱਡਾ ਸਿੰਗਰ। ਮੈਂ ਨਛੱਤਰ ਵੀਰ ਨੂੰ, ਸਾਡਾ ਛੋਟਾ ਭਾਈ ਆ, ਉਹਨੂੰ ਵੀ ਰਿਪਲਾਈ ਕੀਤਾ ਸੀਗਾ। ਕਾਫੀ ਟਾਈਮ ਹੋ ਗਿਆ ਵੀਡੀਓ ਪਾਈ ਨੂੰ, ਜਦੋਂ ਮੁੰਡਿਆਂ ਨੇ, ਸਾਡੇ ਯੂਥ ਨੇ ਕੰਮ ਚੱਕਿਆ ਸੀਗਾ ਕਿ ਜੀ ਨਛੱਤਰ ਬਾਈ ਤੈਨੂੰ ਸਪੋਰਟ ਕਰਦੇ ਆ, ਆਹ ਕਰਦੇ ਆ, ਉਹ ਕਰਦੇ ਆ, ਮੁੰਡੇ ਨੂੰ ਮਜ਼ਾਕ ਉਡਾ ਰਹੇ ਸੀ ਉਹਦਾ। ਤੇ ਉਦੋਂ ਮੈਂ ਉਹਨੂੰ ਰਿਪਲਾਈ ਕਰਕੇ ਕਿਹਾ ਸੀ ਕਿ ਵੀਰ ਦੇਖ, ਤੈਨੂੰ ਹਜੇ ਨਹੀਂ ਗਾਉਣਾ ਆਉਂਦਾ, ਤੂੰ ਸਿੱਖ। ਤੇ ਜਿਹੜੇ ਉਹਨੂੰ ਮਜ਼ਾਕ ਉਡਾ ਰਹੇ ਸੀ ਉਹਨੂੰ ਕਿਹਾ ਸੀ ਕਿ ਭਾਈ ਸ਼ਰਮ ਕਰੋ, ਜਵਾਕ ਦਾ ਮਜ਼ਾਕ ਨਹੀਂ ਉਡਾਈਦਾ ਹੁੰਦਾ ਕਦੇ। ਤੇ ਤੂੰ ਇੱਕ ਜ਼ਿੰਮੇਵਾਰ ਬੰਦਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਤੇਰੇ ਬਾਰੇ। ਜੇ ਤੂੰ ਜ਼ਿੰਮੇਵਾਰ ਬੰਦਾ ਹੁੰਦਾ ਤਾਂ ਉਹਨੂੰ ਸਲਾਹ ਦਿੰਦਾ ਇੱਕ ਸਿੰਗਰ ਹੋਣ ਦੇ ਨਾਤੇ ਕਿ ਵੀਰ ਸਿੱਖ, ਹਜੇ ਸਿੱਖ, ਹਜੇ ਟਾਈਮ ਨਹੀਂ ਹੈਗਾ ਆਹ ਕੁਛ ਕਰਨ ਦਾ। ਜਿਹੜੇ ਹੂਟਰ ਹਾਟਰ ਵਜਾਉਣੇ ਨੇ, ਜਿਹੜੇ ਗੀਤ ਗਾਉਣਾ ਹੈ ਤੂੰ, ਇਹ ਚੰਗੀ ਗੱਲ ਨਹੀਂ ਹੈਗੀ। ਤੂੰ ਕਦੇ ਸਿੱਖੇਗਾ ਫੇਰ ਗਾਈਂ। ਆ ਵੀਰ ਕਈ ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ। ਸਤਿ ਸ਼੍ਰੀ ਅਕਾਲ ਵੀਰੋ, ਫਤਿਹ ਜੀ ਫਤਿਹ। ਤੇ ਆ ਵੀਰ ਕਹਿ ਰਿਹਾ ਕਿ ਗਾਲਾਂ ਕੱਢਦਾ ਇਹ ਵੀਡੀਓ 'ਚ, ਕੱਢੀ ਜਾਵੇ। ਤੇ ਇਹ ਜੀ ਹੁਣ ਸਿੰਗਿੰਗ ਦੀ ਗੱਲ ਹੋ ਰਹੀ ਹੈ, ਇਹਨੇ ਮਜ਼ਾਕ ਉਡਾਇਆ ਨਛੱਤਰ ਦਾ। ਯਾਰ ਮੈਨੂੰ ਤਾਂ ਐਂ ਦੱਸੀਂ, ਤੈਨੂੰ ਕਿੰਨੀ ਕੁ ਸਿੰਗਿੰਗ ਆਉਂਦੀ ਆ? ਜਿਹੜੇ ਲੈਵਲ ਤੇ ਤੇਰਾ ਹੰਕਾਰ ਬੋਲ ਰਿਹਾ, ਤੇਰਾ ਮਾਣ ਬੋਲ ਰਿਹਾ ਨਾ, ਘੱਟੋ ਘੱਟ 20 ਰਾਗ ਆਉਣੇ ਚਾਹੀਦੇ ਨੇ ਆਹ ਲੈਵਲ ਤੇ ਗੱਲ ਕਰਨ ਵਾਲੇ ਬੰਦੇ ਨੂੰ, 20 ਰਾਗ। ਜੇ ਦਮ ਆ ਤਾਂ ਕਾਕਾ 20 ਰਾਗ ਅਗਲੀ ਵੀਡੀਓ ਦੇ ਵਿੱਚ ਸਰਗਮਾਂ ਗਾਈਂ ਸਾਰੇ 20 ਦੇ 20 ਰਾਗਾਂ ਦੀਆਂ, ਠੀਕ ਆ? ਤੈਨੂੰ ਸਰਗਮਾਂ ਕਹਿ ਦਈਏ, ਜਿਹੜੇ ਲੈਵਲ ਤੇ ਤੂੰ ਗੱਲ ਕਰ ਰਿਹਾ ਨਾ, ਤੈਨੂੰ ਘੱਟੋ ਘੱਟ 30 ਸਰਗਮਾਂ ਤਾਂ ਆਉਣੀਆਂ ਚਾਹੀਦੀਆਂ ਨੇ। ਬਟ ਹੁਣ ਕਿਤੇ ਇਹ ਨਾ ਕਹਿ ਦੀਂ ਸਰਗਮਾਂ 5 ਹੁੰਦੀਆਂ, 7 ਹੁੰਦੀਆਂ ਜਾਂ 12 ਹੁੰਦੀਆਂ। ਜੇ ਕਿਸੇ ਮਾੜੇ ਉਸਤਾਦ ਕੋਲ ਸਿੱਖਿਆ ਹੋਇਆ ਤਾਂ ਮੈਂ ਕਹਿ ਨਹੀਂ ਸਕਦਾ ਕਿ ਤੇਰੀਆਂ ਸਰਗਮਾਂ 12 ਹੋਣ। ਸਰਗਮਾਂ ਬਹੁਤ ਨੇ, ਬਟ ਤੂੰ 30 ਸਰਗਮਾਂ ਤਾਂ ਤੈਨੂੰ ਘੱਟੋ ਘੱਟ ਆਉਣੀਆਂ ਚਾਹੀਦੀਆਂ ਨੇ। ਜਿਹੜੇ ਤੇਰੇ ਲੱਛਣ ਨੇ ਨਾ, ਜੇ ਤੇਰਾ ਫਿਊਚਰ ਦੇ ਵਿੱਚ 100 ਅਖਾੜਾ ਲੱਗਣਾ ਸੀ ਕਿਤੇ, ਤਾਂ ਉਹਦੇ ਵਿੱਚੋਂ ਪਹਿਲਾਂ 90 ਅਖਾੜੇ ਤੂੰ ਗਵਾ ਲਏ, ਤੇ ਜਿਹੜੇ 10 ਅਖਾੜੇ ਕਿਤੇ ਲੱਗਣਗੇ, ਬਚ ਕੇ ਰਹੀਂ, ਸਟੇਜ ਤੇ ਕਿਸੇ ਨੇ ਤੈਨੂੰ ਥੱਪੜ ਦੇਣਾ। ਤੇ ਕਿਹੜੇ ਗਲੇ ਦੀ ਮਾਣ ਕਿਹੜੀ ਗੱਲ ਦਾ ਕਰਦਾ ਤੂੰ? ਇੰਨਾ ਕੁ ਹੁੰਦਾ ਗਲਾ, ਇੰਨੀ ਕੁ ਘੰਡੀ ਆ ਜਿਹਦੇ ਵਿੱਚ ਆਵਾਜ਼ ਨਿਕਲਦੀ ਆ। ਕਿਸੇ ਨੇ ਡਾਂਗ ਮਾਰਤੀ ਨਾ ਅੱਕੇ ਹੋਏ ਨੇ, ਮੁੜ ਕੇ ਰੋਟੀ ਖਾਣ ਜੋਗ ਵੀ ਨਹੀਂ ਰਹਿਣਾ ਤੂੰ, ਗਾਉਣਾ ਤਾਂ ਬਹੁਤ ਦੂਰ ਦੀ ਗੱਲ ਰਹੀ। ਤੇ ਆ 0300 ਵਾਲੇ ਬਾਈ ਨੇ, ਇਹਨਾਂ ਨੇ ਬੜੀ ਰੇਲ ਬਣਾਈ ਹੈ ਇਹਦੀ। ਕਹਿੰਦਾ ਸੀ ਮੋਟਰਾਂ ਤੇ ਬੈਠ ਕੇ ਨਸ਼ੇ ਕਰਦੇ ਹੋ, ਆਹ ਕਰਦੇ ਹੋ, ਉਹ ਕਰਦੇ ਹੋ। ਕਾਕਾ ਸਾਰੇ ਇੱਕ ਬਰਾਬਰ ਨਹੀਂ ਹੁੰਦੇ। ਜੇ ਸਾਰੀਆਂ ਉਂਗਲਾਂ, ਪੰਜੇ ਉਂਗਲਾਂ ਨੇ ਨਾ, ਇੱਕ ਬਰਾਬਰ ਨਹੀਂ ਹੁੰਦੀਆਂ। ਹਾਂ, ਹੈਗੇ ਨੇ ਮੋਟਰਾਂ ਤੇ ਬੈਠ ਕੇ ਨਸ਼ਾ ਕਰਨ ਵਾਲੇ ਵੀ, ਬਟ ਬੰਦੇ ਅੱਤ ਤੋਂ ਅੱਤ ਵੀ ਪਏ ਨੇ ਸਾਡੇ, ਜਿਨ੍ਹਾਂ ਨੇ ਕਿਸਾਨੀ ਦੇ ਵਿੱਚ ਨਾਂ ਰੌਸ਼ਨ ਕੀਤਾ ਆ। ਸਾਡੇ ਕਿਸਾਨਾਂ ਨੇ ਹੀ ਭਾਰਤ ਦਾ ਢਿੱਡ ਭਰਿਆ, ਪੂਰੇ ਦੇਸ਼ ਦਾ। ਜੇ ਸੰਨ 67-68 ਦੇ ਵਿੱਚ ਹਰੀ ਕ੍ਰਾਂਤੀ ਆਈ ਤਾਂ ਸਾਡੇ ਕਿਸਾਨਾਂ ਨੇ ਲੈ ਕੇ ਆਂਦੀ ਆ। ਸਾਰਿਆਂ ਨੂੰ ਇੱਕੋ ਪਾਸੇ ਨਹੀਂ ਵਾੜ ਦਈਦਾ ਹੁੰਦਾ। ਤੇ ਆਹ ਗੱਲ ਤਾਂ ਹੋ ਗਈ ਇਹਦੀ ਗਾਇਕੀ ਵਾਲੀ। ਜੇ ਹੁਣ ਬੰਦੇ ਦਾ ਪੁੱਤ ਹੋਏਗਾ ਨਾ, ਮੈਂ ਤੈਨੂੰ ਪਹਿਲਾਂ ਕਿਹਾ ਝੱਗ ਨਾ ਖਿਲਾਰੀਂ ਰਿਪਲਾਈ ਕਰਨ ਲੱਗਿਆ, ਬੰਦਿਆਂ ਵਾਂਗ ਰਿਪਲਾਈ ਕਰੀਂ, ਠੀਕ ਆ? ਆਹ ਜਿਹੜੇ ਗਾਲਾਂ ਗੂਲਾਂ ਕੱਢਣੀਆਂ ਨੇ ਨਾ, ਆਪਣੇ ਕੋਲ ਰੱਖ। ਮੈਂ ਤੈਨੂੰ ਗਾਲ ਵੀ ਨਹੀਂ ਕੱਢਣੀ, ਗਾਲ ਕੱਢਣੀ ਵੀ ਤੇਰੀ ਪਹਿਲਾਂ ਵੀ ਤੈਨੂੰ ਗਾਲ ਕੱਢਣੀ, ਗਾਲ ਦੀ ਉਹ ਬੇਇੱਜ਼ਤੀ ਆ। ਤੇ ਇੱਕ ਇਹ ਹੋਰ ਬੜੀ ਇਹ ਗੱਲ ਕਰਦਾ ਬ੍ਰਾਂਡਾਂ ਦੀ।
ਕਾਕਾ ਗੱਲ ਯਾਦ ਰੱਖੀ, ਬ੍ਰਾਂਡਾਂ ਨਾਲ ਨਹੀਂ ਬੰਦਾ ਬਣਦਾ, ਬੰਦਾ ਬਣਦਾ ਗੁਣਾਂ ਨਾਲ, ਠੀਕ ਆ। ਤੇ ਇੱਕ ਨੇ ਗੱਲ ਕੀਤੀ ਆ, ਕਹਿੰਦਾ ਮੈਂ 36ਵੇਂ ਫਲੋਰ ਤੇ ਖੜਾ, ਸਾਰੀ ਜ਼ਿੰਦਗੀ ਜ਼ੋਰ ਲਾ ਲਿਓ ਇੱਥੇ ਨਹੀਂ ਆ ਹੋਣਾ। ਉਹ ਬਾਈ 0300 ਵਾਲੇ ਬਾਈ ਉਹਨਾਂ ਨੂੰ ਕਹਿੰਦਾ ਆ। ਪਹਿਲੀ ਗੱਲ ਕਾਕਾ, ਆਹ ਮਾਣ ਨਹੀਂ ਕਰਨਾ ਕਦੇ ਪੈਸੇ ਦਾ। ਉਹਨਾਂ ਨੇ ਤੈਨੂੰ ਰਿਪਲਾਈ ਤਾਂ ਕਿਹਾ ਸੀ, 5 ਕਰੋੜ ਦਾ ਇੱਕ ਕਿੱਲਾ ਤਾਂ ਕਿਹਾ ਸੀ, ਤੂੰ ਮੋਟਰ ਵਾਲਿਆਂ ਦੀ ਬੇਇੱਜ਼ਤੀ ਕੀਤੀ ਸੀ, ਸ਼ੁਰੂਆਤ ਤੂੰ ਕੀਤੀ ਆ। ਤੇ ਮੁੜ ਕੇ ਤੂੰ ਫੇਰ ਕਹਿ ਰਿਹਾ ਕਿ 36ਵੇਂ ਫਲੋਰ ਤੇ ਖੜਾ ਆ। ਇੱਕ ਗੱਲ ਯਾਦ ਰੱਖੀ, ਲੋਕਾਂ ਦੇ ਕੁੱਤੇ ਵੀ ਐਦੋਂ ਮਹਿੰਗੇ ਤੋਂ ਮਹਿੰਗੇ ਫਲੋਰਾਂ 'ਚ ਸੌਂਦੇ ਨੇ। ਤੇ ਜਿਹੜਾ 36ਵਾਂ ਫਲੋਰ ਆ ਤੇ ਨਗਦ ਨਹੀਂ ਲੈ ਲਿਆ, ਕਿਸ਼ਤਾਂ ਹੀ ਕਰਾਈਆਂ ਹੋਣਗੀਆਂ ਤੇ ਤੋਂ 20 25 ਸਾਲ ਨਹੀਂ ਉਤਰਨੀਆਂ ਉਹਦੀਆਂ ਕਿਸ਼ਤਾਂ, ਠੀਕ ਆ। ਤੇ ਹੋਰ ਇਹ ਗੱਲ ਕਰਦਾ ਸੀ, ਇਹਦੀ ਨਸ਼ੇ ਦੀ ਵੀ ਗੱਲ ਹੋ ਗਈ, ਇਹਦੀ ਸਿੰਗਿੰਗ ਦਾ ਤਾਂ ਕਾਹਦੀ ਸਿੰਗਿੰਗ। ਹਾਂ, ਉਹ ਬਾਈ ਉਹਨਾਂ ਨੂੰ ਕਹਿੰਦਾ ਤੁਹਾਡੇ ਕੋਲੋਂ 1000 ਲਾਈਕ ਨਹੀਂ ਇਕੱਠਾ ਹੋਣਾ। ਦੇਖ, ਜਿਹੜਾ ਬੰਦਾ ਫੇਸਬੁੱਕ ਤੇ ਐਕਟਿਵ ਆ ਉਹਦੇ ਨਾਲ ਗੱਲ ਕਰ ਤੂੰ ਲਾਈਕਾਂ ਦੀ। ਤੂੰ ਆਪਣੀ ਜਾਨ 'ਚ ਐਡਾ ਤਗੜਾ ਸਿੰਗਰ ਬਣਦਾ, ਤੇਰੇ ਪੇਜ ਤੇ 54,000 ਲਾਈਕ ਆ ਕੁੱਲ। ਕੀ ਹੁੰਦਾ 54,000? ਦਾਸ ਦੇ ਪੇਜ ਤੇ ਹੰਕਾਰ ਨਾਲ ਨਹੀਂ ਕਹਿੰਦਾ ਤੇਰੇ ਵਾਂਗ, ਤੂੰ ਗੱਲ ਪਹਿਲਾਂ ਛੇੜੀ ਆ, ਤੈਨੂੰ ਹੁਣ ਦਾ ਤਾਂ 42,000 ਲਾਈਕ ਆ ਤੇ ਸਵੇਰ ਤੱਕ 43,000 ਹੋ ਜਾਣਾ, 42,900 ਲਾਈਕ ਹੋਇਆ ਫਿਰਦਾ। ਮੈਂ ਕੋਈ ਸਟਾਰ ਨਹੀਂ ਹੈਗਾ, ਸਿਰਫ ਫੇਸਬੁੱਕ ਤੇ ਹੀ ਕੰਮ ਕਰਦਾ, ਗੁਰਬਾਣੀ ਦਾ ਪ੍ਰਚਾਰ ਕਰਦਾ, ਸਿੱਖੀ ਦਾ ਪ੍ਰਚਾਰ ਕਰਦਾ, ਆਪਣੇ ਵੱਖਰੇ ਮੁਲਕ ਦਾ ਪ੍ਰਚਾਰ ਦੀ ਪ੍ਰਾਪਤੀ ਦੇ ਲਈ ਕਰਦਾ ਆ ਪ੍ਰਚਾਰ। ਤੇ ਇਹ ਨਾ ਸੋਚੀ ਕਿ ਤੇਰੇ ਨਾਲੋਂ 11,000 ਲਾਈਕ ਘੱਟ ਆ। ਦੋ ਪੇਜ ਡਿਲੀਟ ਹੋ ਚੁੱਕੇ ਨੇ ਇਹ ਤੋਂ ਪਹਿਲਾਂ, ਇੱਕ ਤੇ 39,000 ਲਾਈਕ ਸੀ, ਦੂਜੇ ਉਹ ਡਿਲੀਟ ਹੋਇਆ, ਦੂਜਾ ਫੇਰ ਬਣਾਇਆ ਮੈਂ ਆਪਣੇ ਨਾਮ ਤੇ। ਮੇਰਾ ਨਾਮ ਆ ਗੁਰਜੰਟ ਸਿੰਘ, ਹੋ ਸਕਦਾ ਤੂੰ ਮੇਰੇ ਪੇਜ ਤੇ ਨਾ ਮੇਰੀ ਵੀਡੀਓ ਦੇਖੇ, ਹੋਰ ਕਿਤੇ ਦੇਖੇ ਤੂੰ ਮੇਰੀ ਵੀਡੀਓ। ਨਾਮ ਆ ਗੁਰਜੰਟ ਸਿੰਘ, ਸਰਚ ਕਰ ਲਈ, ਤੈਨੂੰ ਪਤਾ ਲੱਗ ਜੂ ਕੌਣ ਆ। ਪਹਿਲੇ ਪੇਜ ਤੇ 39,000 ਲਾਈਕ ਸੀ, ਡਿਲੀਟ ਕਰਵਾਇਆ ਮੇਰਾ। ਦੂਜੇ ਪੇਜ ਤੇ, ਕਿਉਂਕਿ ਕੌਮੀ ਘਰ ਦੀ ਪ੍ਰਾਪਤੀ ਦੇ ਲਈ ਪ੍ਰਚਾਰ ਕਰਦਾ ਆ, ਪਹਿਲਾ ਪੇਜ ਡਿਲੀਟ ਹੋਇਆ 39,000 ਲੱਗਾ, ਦੂਜੇ ਤੇ 42,000 ਲਾਈਕ ਆਏ, ਦੂਜਾ ਬਣਾਇਆ ਸੀ ਉਦੋਂ ਮੇਰੇ ਹੀ ਨਾਮ ਤੇ ਸੀ, ਉਹ ਵੀ ਡਿਲੀਟ ਹੋਇਆ। ਆਹ ਤੀਜਾ ਪੇਜ ਆ ਜਿੱਤੇ ਹੁਣ ਸਵੇਰ ਤੱਕ 43,000 ਲਾਈਕ ਹੋ ਜਾਣੇ ਨੇ। ਤੂੰ ਗੱਲਾਂ ਕਰਦਾ 1000 ਲਾਈਕ ਨਹੀਂ ਇਕੱਠਾ ਹੋਣਾ, ਜਿਹੜੇ ਲਾਈਕ ਇਕੱਠਾ ਕਰ, ਜਿਹੜੇ ਬੰਦੇ ਕੰਮ ਕਰਦੇ ਨੇ ਨਾ, ਲਾਈਕ ਮਿਲ ਜਾਂਦੇ ਨੇ। ਜਿੰਨੀ ਕੁ ਬੰਦਿਆਂ ਨੇ ਤੇਰੀ ਕਰਤੀ ਨਾ, ਤੈਨੂੰ ਤਾਂ ਚੂਲੀ 'ਚ ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਤੇ ਗੱਲ ਕਰਦਾ ਤੂੰ ਅੱਖ ਦੀ, ਕਹਿੰਦਾ ਯਾਰੀ ਖਾਤਰ ਗੋਲੀ ਖਾਧੀ ਆ, ਗੋਲੀ ਵੱਜੀ ਹੋਈ ਆ ਉਹ ਆ, ਉਹਨੇ ਦੱਸਤਾ ਤੇਰੇ ਨੂੰ ਅਗਲੇ ਰਿਪਲਾਈ ਦੇ ਵਿੱਚ ਕਿ ਕਾਹਦੇ ਲਈ ਵੱਜੀ ਆ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਮੈਂ ਕੋਈ ਗੱਲ ਦਾ ਜ਼ਿਕਰ ਨਹੀਂ ਕਰੂੰ ਇੱਥੇ, ਤੇਰੀ ਉਸ ਤਰੀਕੇ ਨਾਲ ਕੋਈ ਬੇਇੱਜ਼ਤੀ ਨਹੀਂ ਕਰੂੰ ਮੈਂ। ਉਹਨਾਂ ਨੇ ਜ਼ਿਕਰ ਕਰਤਾ ਜੋ ਕਰਨਾ ਸੀ। ਤੇ ਆ ਹੁਣ ਇੱਕ ਆ ਵੀ ਆ, ਮੈਨੂੰ ਪਤਾ ਮੁਲਕ ਦਾ ਪਤਾ ਨਹੀਂ ਲੱਗਦਾ ਅੱਜ ਕੱਲ੍ਹ, ਮਾੜੀ ਜੀ ਗੱਲ ਤੇ ਗੱਲ ਚੱਕ ਲੈਂਦੇ ਨੇ, ਕਹਿਣਗੇ ਕਿਤੇ ਸਿੰਘ ਤਵੀਤ ਪਾਈ ਫਿਰਦਾ। ਆਹ ਦਰਵਾਜ਼ਾ ਅਨਲੌਕ ਕਰਨ ਦੇ ਲਈ ਆ ਜਿੰਮ ਦਾ, ਸੈਂਸਰ ਤੇ ਲਾਏ ਤੇ ਖੁੱਲ੍ਹ ਜਾਂਦਾ ਆ। ਕਿਤੇ ਕੱਲ੍ਹ ਨੂੰ ਕਿਤੇ ਗੱਲ ਬਣਾ ਦੂੰ ਮੈਂ, ਇੱਥੇ ਕਈ ਸਾਡੇ ਵਿਰੋਧੀ ਵੀ ਨੇ, ਗੱਲਾਂ ਬਣਾ ਦਿੰਦੇ ਨੇ, ਉਹਨੂੰ ਦਿਖਾ ਰਿਹਾ ਇਹ। ਤੇ 0300 ਵਾਲੇ ਬਾਈਆਂ ਨੇ ਇਹਨੂੰ ਚੈਲੰਜ ਕੀਤਾ, ਕਹਿੰਦੇ ਜੇ ਦਮ ਆ ਤਾਂ 2 ਕਰੋੜ ਅਸੀਂ ਰੱਖਦੇ ਹਾਂ ਤੇ 2 ਕਰੋੜ ਤੂੰ ਰੱਖ। ਉਹ ਕਹਿੰਦੇ ਅਸੀਂ ਤਾਂ ਚੱਲ ਠੀਕ ਆ, ਮੰਨਿਆ ਕੈਨੇਡਾ ਨਹੀਂ ਆ ਸਕਦੇ, ਬਟ ਤੂੰ ਤਾਂ ਇੰਡੀਆ ਆ ਸਕਦਾ, ਜਾ ਹੁਣ ਇੰਡੀਆ। ਅਗਲੇ 2 ਕਰੋੜ ਰੱਖਦੇ ਨੇ, 2 ਕਰੋੜ ਤੂੰ ਰੱਖ, ਤੈਨੂੰ ਤੇ ਤੇਰਾ ਇੱਕ ਚੇਲਾ ਆ ਛਲਾਰੂ ਜਿਹੜਾ ਤੇਰੇ ਨਾਲ ਆ, ਚਮਚਾ ਤੇਰਾ ਰਾਮੂ, ਉਹਨੂੰ ਵੀ ਲੈ ਜੀਂ ਨਾਲ। ਉਹ ਇਕੱਲਾ ਹੀ ਖੜਾ ਬਾਈ, ਕਹਿੰਦਾ ਆ ਜਾਣ ਦੋਏ ਮੇਰੇ ਨਾਲ, ਕਰ ਲੈਣ ਜਿਹੜੀ ਕੁਸ਼ਤੀ ਕਰਨੀ ਆ। ਹੁਣ ਜੇ ਬਾਪ ਦਾ ਹੋਏਗਾ ਨਾ ਤਾਂ ਪੰਗਾ ਲਈਂ ਉਹਦੇ ਨਾਲ। 2 ਕਰੋੜ ਰੱਖ ਰਹੇ ਨੇ ਅਗਲੇ, ਤੇਰੇ ਕੋਲ ਵੀ ਪੈਸਾ ਬਹੁਤ ਆ ਨਾ, ਲੈ ਜੀਂ ਪੈਸਾ ਉੱਥੇ ਨੂੰ, ਦੇਖ ਲਈਂ ਕਿਹਦੇ 'ਚ ਕਿੰਨਾ ਕੁ ਜ਼ੋਰ ਆ। ਉਹ ਮਾੜੀ ਮੋਟੀ ਸ਼ਰਮ ਕਰ ਲੈਂਦਾ। ਤੇ ਇੱਕ ਬਹੁਤ ਤੈਨੂੰ ਮਾਣ ਆ ਵੀ ਮੈਂ, ਲੋਕ ਇੰਨੀਆਂ ਵੀਡੀਓ ਦੇਖਦੇ ਨੇ, ਆਹ ਦੇਖਦੇ ਨੇ, ਤੇਰੇ ਬਾਰੇ ਕਿਸੇ ਨੂੰ ਨਹੀਂ ਸੀ ਪਤਾ। ਉਹ ਜਿਹੜਾ ਨਛੱਤਰ ਆ ਨਾ ਵਿਚਾਰਾ ਬੱਚਾ, ਉਹਦੇ ਕਰਕੇ ਤੇਰੀ ਜਿੰਨੀ ਕੁ ਤੇਰੀ ਜਾਣ ਪਛਾਣ ਹੋਈ ਆ ਸਿੱਖ ਵਰਲਡ ਦੇ ਵਿੱਚ ਜਾਂ ਹੋਰ ਲੋਕਾਂ ਦੇ ਵਿੱਚ ਹੋਈ ਆ, ਉਹਦੇ ਕਰਕੇ ਹੋਈ ਆ। ਮੈਨੂੰ ਖੁਦ ਨੂੰ ਨਹੀਂ ਸੀ ਪਤਾ, ਮੈਂ ਸਿੰਗਰਾਂ ਜਿਹੜੇ ਗੰਦੇ ਗੀਤ ਗਾਉਂਦੇ ਨੇ ਉਹਦੇ ਵਿਰੁੱਧ ਬੋਲਦਾ, ਮੈਨੂੰ ਨਹੀਂ ਸੀ ਪਤਾ ਕਿ ਕੋਈ Elly ਨਾਂ ਦੀ ਚੀਜ਼ ਵੀ ਕੈਨੇਡਾ 'ਚ ਰਹਿੰਦੀ ਆ। ਇਹ ਤਾਂ ਸਾਨੂੰ ਹੁਣ ਪਤਾ ਲੱਗਿਆ ਕਿ Elly ਨਾਂ ਦੀ ਚੀਜ਼ ਵੀ ਕੋਈ ਹੈਗੀ ਆ, 36ਵੇਂ ਫਲੋਰ 'ਤੇ ਰਹਿੰਦੀ ਆ ਉੱਥੇ ਕਿਤੇ। ਕਾਕਾ ਗੱਲ ਸੁਣ ਲਾ, ਹੁਣ ਇੰਡੀਆ ਸੰਭਲ ਕੇ ਜਾਈਂ, ਫਲੋਰ 'ਤੇ ਤਾਂ ਤੂੰ 36ਵੇਂ 'ਤੇ ਖੜਾ, ਅਗਲੇ ਨੇ ਤੇਰੇ 38 ਦੇ 38 ਜੋੜ ਤੋੜਨੇ ਨੇ। ਸ਼ਾਇਦ ਤੈਨੂੰ ਇਹ ਵੀ ਨਹੀਂ ਪਤਾ ਹੋਣਾ ਸਰੀਰ ਦੇ 38 ਜੋੜ ਹੁੰਦੇ ਨੇ, ਜਾਂ ਜੜਾਕੇ ਬੋਲਣਗੇ ਨਾ ਤੈਨੂੰ ਪਤਾ ਲੱਗੂਗਾ। ਆ ਵੀਡੀਓ ਬਕਵਾਸ ਕਰਨਾ ਬਹੁਤ ਸੌਖਾ, ਤੂੰ ਬੋਲਿਆ ਹੁੰਦਾ ਕਿਸੇ ਬਰਾਬਰ ਦੇ ਨੂੰ ਉਹ ਚੰਗਾ ਵੀ ਲੱਗਦਾ, ਤੂੰ ਜਵਾਕ ਦਾ ਮਜ਼ਾਕ ਉਡਾਇਆ, ਮਾੜੀ ਮੋਟੀ ਸ਼ਰਮ ਤਾਂ ਕਰ ਲੈਂਦਾ। ਹੁਣ ਜਿਹੜੀ ਤੈਨੂੰ ਗੱਲਾਂ ਕਹੀਆਂ ਨੇ ਨਾ, ਹੁਣ ਧਿਆਨ 'ਚ ਰੱਖੀਂ। ਅਗਲੀ ਵੀਡੀਓ ਪਾਉਣੀ ਹੋਊ ਨਾ, ਜੇ ਅਸਲੇ ਬਾਪ ਦਾ ਹੋਏਗਾ ਤਾਂ ਘੱਟੋ ਘੱਟ 20 ਰਾਗ ਸੁਣਾਈਂ ਉੱਥੇ, ਜਿਹੜੇ ਲੈਵਲ ਦਾ ਤੂੰ ਸਿੰਗਰ ਬਣਦਾ, ਤੇ ਘੱਟੋ ਘੱਟ 30 ਸਰਗਮਾਂ ਚਾਹੀਦੀਆਂ ਨੇ ਉੱਥੇ। ਤੇ ਉਹ ਬਾਈ ਜਿਹੜੇ 0300 ਵਾਲੇ ਨੇ ਮੇਰੀ ਫੁੱਲ ਸਪੋਰਟ ਆ। ਕਈ ਬਾਈ ਕਹਿੰਦੇ ਨੇ ਇਹਨੇ ਗਾਲਾਂ ਬਹੁਤ ਕੱਢੀਆਂ, ਇਹ ਹੈਗਾ ਹੀ ਇਹਦੇ ਲਾਇਕ ਆ, ਇਹ ਪਹਿਲਾਂ ਗਾਲਾਂ ਕੱਢਦਾ, ਉਹ ਗਾਲਾਂ ਹੀ ਕੱਢਣਗੇ, ਹੋਰ ਇਹਦੇ ਫੁੱਲਾਂ ਦਾ ਹਾਰ ਪਾਉਣਗੇ ਉਹ। ਆ ਇੰਨੀਆਂ ਗੱਡੀਆਂ ਖੜੀਆਂ ਘਰੇ, ਆ ਖੜਾ ਉਹ ਖੜਾ, ਉਹਨੂੰ ਕਹਿੰਦਾ ਆ ਤੁਹਾਡੀ ਨਹੀਂ ਕਮਾਈ ਹੋਈ, ਤੁਹਾਡੇ ਬੁੜਿਆਂ ਦੀ ਕਮਾਈ ਹੋਈ ਆ। ਨਾ ਕੀ ਗੱਲ ਆ, ਬੁੜੇ ਗਾਂਹ ਬਗਾਨੇ ਨੇ, ਅਗਲਿਆਂ ਦੇ ਬੁੜਿਆਂ ਨੇ ਕਮਾਈ ਕੀਤੀ ਆ, ਮਾਣ ਆ ਅਗਲਿਆਂ ਨੂੰ ਆਪਣੇ ਬਾਪ 'ਤੇ। ਮੈਂ ਵੀ ਸਟੂਡੈਂਟ ਆ, ਆਸਟ੍ਰੇਲੀਆ 'ਚ ਮੈਂ ਸਟੂਡੈਂਟ ਵੀਜ਼ੇ 'ਤੇ ਹੀ ਆ, ਟੈਕਸੀ ਚਲਾਉਣਾ।
ਮੈਂ ਨਹੀਂ ਕਹਿੰਦਾ ਮੇਰੇ ਕੋਲ ਬਹੁਤ ਪੈਸਾ ਆ, ਬਟ ਜਿੰਨਾ ਕਮਾਉਂਦੇ ਆ ਹੱਕ ਹਲਾਲ ਦਾ ਕਮਾਉਂਦੇ ਆ। ਬਟ ਆਪਣੇ ਉਹ ਵੀਰਾਂ ਦੇ ਲਈ ਵੀ ਦਰਦ ਆ ਜਿਹੜੇ ਤੂੰ ਕਹਿੰਦਾ ਮੋਟਰਾਂ 'ਤੇ ਬੈਠ ਕੇ ਨਸ਼ਾ ਕਰਦੇ ਆ, ਉਹ ਬਦਨਾਮ ਕਰਨ ਲੱਗਿਆ ਹਾਂ ਪੰਜਾਬ ਨੂੰ। ਤੇਰੇ ਵਰਗਿਆਂ ਕਰਕੇ ਅਗਲਾ ਸਾਰੀ ਕਮਿਊਨਿਟੀ ਨੂੰ ਮਾੜਾ ਕਹਿੰਦਾ, ਕਹਿੰਦਾ ਹਿੱਕ ਥਾਪੜ ਕੇ ਕਹਿਣਾ ਸੁੱਖਾ ਪੀਨਾ ਨਾ, ਬਹੁਤ ਤੀਰ ਮਾਰ ਲਿਆ ਤੂੰ, ਬਹੁਤ ਚੰਗੀ ਗੱਲ ਆ ਇਹ। ਇਹ ਤੀਜੀ ਵਾਰ ਕਹਿ ਰਿਹਾ, ਮੇਰੀ ਵੀਡੀਓ ਦਾ ਰਿਪਲਾਈ ਕਰੇਗਾ ਨਾ ਤਾਂ ਮਰਦਾਂ ਵਾਂਗ ਕਰੀਂ, ਝੱਗ ਨਾ ਖਿਲਾਰੀਂ, ਠੀਕ ਆ? ਤੇ ਕਹਿੰਦਾ ਮੈਨੂੰ ਤਾਂ ਲੋੜ ਹੀ ਨਹੀਂ ਪੈਂਦੀ ਵੀਡੀਓ ਵਾਇਰਲ ਕਰਨ ਦੀ, ਆਪੇ ਹੋ ਜਾਂਦੀ ਆ। ਹੁਣ ਇੱਧਰ ਵੀ ਦੇਖੀ ਸਿੰਘ ਦੀ ਵੀਡੀਓ ਆਪੇ ਜਾਣੀ ਆ, ਮੈਂ ਨਹੀਂ ਕਹਿੰਦਾ ਕਿਸੇ ਨੂੰ ਸ਼ੇਅਰ ਕਰਿਓ, ਆ ਪੇਜ ਤੋਂ ਆਪੇ ਜਾਊਗੀ ਵੀਡੀਓ, ਤੇਰੇ ਤੱਕ ਪਹੁੰਚੂਗੀ। ਬੰਦਿਆਂ ਵਾਂਗ ਗੱਲ ਕਰੀਂ, ਬੰਦਿਆਂ ਵਾਂਗ, ਸਖਤ ਸ਼ਬਦ ਸਖਤ ਹੋ ਕੇ ਕਰੀਂ, ਜਿੰਨਾ ਮਰਜ਼ੀ ਗੁੱਸਾ ਦਿਖਾਉਣਾ ਆ ਦਿਖਾ ਲਈ। ਬਟ ਜਿਹੜੀ ਤੂੰ ਗੱਲ ਕੀਤੀ ਆ ਨਾ ਇੱਕ ਵੀ ਏਅਰਪੋਰਟ ਤੋਂ ਹੀ ਉਹ ਬਾਈ ਨੂੰ ਕਹਿੰਦਾ ਨਾ ਨੰਗਾ ਕਰਕੇ ਲੈ ਕੇ ਆਉਂ ਕੁੱਟਦਾ, ਐਡਾ ਦਮ ਨਹੀਂ ਹੈਗਾ ਤੇਰੇ 'ਚ। ਅੱਛਾ ਸਿਰਾ ਲਾਤਾ ਬਾਈ, ਰਾਜ ਸੋਲ ਕਹਿ ਰਿਹਾ ਬਾਈ, ਕਹਿੰਦੇ ਸ਼ੇਅਰ ਕਰਦੇ ਆ ਜੀ, ਸਪੋਰਟ, ਜਿਉਂਦਾ ਰਹੇ ਬਾਈ, ਮਿਹਰਬਾਨੀ ਵੀਰਿਓ। ਇਹ ਬੰਦੇ ਐਵੇਂ ਸੈੱਟ ਆਉਂਦੇ ਨੇ। ਹੁਣ ਤੈਨੂੰ ਕਿਹਾ ਨਾ ਕਿ ਜਿਹੜਾ ਕਹਿਣਾ ਵੀ ਸੁੱਖਾ ਪੀਨਾ ਇੱਕ ਥੱਪੜ ਕੇ ਕਹਿਣਾ, ਪੰਗੇ ਲੈਣ ਦੀਆਂ ਗੱਲਾਂ ਨਾ ਕਰਿਆ ਕਰ ਫਿਰ। ਆਹ ਦੇਖ ਲਾ, ਆ 20 ਕਿੱਲੋ ਦਾ ਆ ਡੰਬਲ, ਤੈਨੂੰ ਦਿਖਾ ਵੀ ਦਿੰਨਾ, ਹੋਰ ਕਿਤੇ ਕੱਲ੍ਹ ਨੂੰ ਕਹੇ ਪਤੰਦਰਾ ਉਈਓ ਕੋਈ ਚੱਕ ਕੇ ਦਿਖਾਤਾ। 20 ਕਿੱਲੋ ਦਾ ਪੂਰਾ, 20 kg, ਠੀਕ ਆ। ਤੇ ਆਹ ਜਿਹਾ ਡੰਬਲ ਸੁੱਖੇ ਪੀਣੇ ਵਾਲਿਆਂ ਤੋਂ ਹਿੱਲਦਾ ਵੀ ਨਹੀਂ, ਠੀਕ ਆ। ਆਹ ਚੱਕੀ ਖੜਾ ਸਿੰਘ, ਮੁੰਡਿਆਂ ਦੇ ਲਈ ਇੰਸਪੀਰੇਸ਼ਨ ਬਣੀਦਾ ਹੁੰਦਾ, ਨੌਜਵਾਨਾਂ ਦੇ ਲਈ, ਗੰਦ ਨਹੀਂ ਪਾਈਦਾ ਹੁੰਦਾ, ਠੀਕ ਆ। ਐ ਫੜ ਕੇ ਨਹੀਂ ਖੜ ਹੋਣਾ ਤੇਰੇ ਕੋਲੋਂ ਆਹ, ਜਿੰਨਾ ਤੇਰਾ ਕੁੱਲ ਵਜਨ ਆ ਨਾ, ਗੱਲਾਂ ਕਰਦਾ ਤੂੰ ਬਦਮਾਸ਼ੀ ਦੀਆਂ, ਐਨੇ ਦੀ ਪਤਾ ਨਹੀਂ ਮੈਂ ਕਿੰਨੇ ਕੁ ਰੈਪ ਲਵਾ ਦਿੰਦਾ ਬੈਂਚ ਪ੍ਰੈਸ 'ਚ। ਦੁਨੀਆ ਪਰੇ ਤੋਂ ਪਰੇ ਪਈ ਆ, 2.5-2.5 ਕੁਆਂਟਲ ਦੀ ਬੈਂਚ ਪ੍ਰੈਸ ਲਾ ਦਿੰਦੇ ਨੇ ਮੁੰਡੇ। ਜਿੰਨਾ ਹੀ ਕੁ ਮਿਹਨਤ ਕਰਦੇ ਆ ਉਹ ਰੱਬ ਦੀ ਬਖਸ਼ਿਸ਼ ਆ, ਹਵਾ ਨਹੀਂ ਕੀਤੀ, ਹਵਾਖੋਰੀ ਘੱਟ ਕਰਿਆ ਕਰ। ਜੇ ਕਹਿੰਦਾ ਇੱਕ ਥੱਪੜ ਕੇ ਕਹਿੰਦੇ ਆ ਜਿੰਮ ਲਾਈਦਾ, ਚੰਗਾ ਵੀ ਲੱਗਦਾ ਸੀ, ਕਹਿੰਦਾ ਸੁੱਖਾ ਪੀਨਾ, ਔਰ ਲੋਕ ਅੱਗੇ ਹੀ ਕਹਿੰਦੇ ਨੇ ਨਸ਼ੇ ਕਰਨ ਜੋਗੇ ਰਹਿ ਗਏ। ਤੇ ਇੱਕ ਇਹਨੇ ਰਿਪਲਾਈ ਕੀਤਾ ਹੋਇਆ ਇੱਕ ਵੀਡੀਓ ਦੇ ਵਿੱਚ, ਕੋਈ ਬੋਲਿਆ ਸੀਗਾ ਕੈਨੇਡਾ ਦੇ ਵਿੱਚ ਕੋਈ ਕੁੱਤਾ ਬੰਦਾ ਸਟੂਡੈਂਟਸ ਦੇ ਬਾਰੇ, ਕਹਿੰਦਾ ਇੱਥੇ ਸਟੂਡੈਂਟਸ ਨੇ ਗੰਦ ਪਾਇਆ ਪਿਆ। ਇੱਕ ਜਨਾਨੀ ਹੋਰ ਉਹ ਡੰਗਰ ਜਿਹੀ, ਉਹ ਵੀ ਬੋਲ, ਉਹਦੇ ਫੋਨ ਕਾਲ ਦੇ ਉੱਤੇ ਉਹ ਬੜਾ ਭੌਂਕੀ ਉਹ, ਤੇ ਇਹਨੇ Elly ਨੇ ਰਿਪਲਾਈ ਕੀਤਾ, ਬੜੀ ਵਧੀਆ ਗੱਲ ਆ, ਰਿਪਲਾਈ ਕਰੋ। ਇਹਨੇ ਗਾਲਾਂ ਕੱਢੀਆਂ ਬੰਦੇ ਨੂੰ, ਚੰਗੀ ਗੱਲ ਆ, ਕੱਢੋ ਜਿਹੜਾ ਬੰਦਾ ਗਲਤੀ ਕਰਦਾ, ਪਰ ਉਹਨੂੰ ਕਹਿੰਦਾ ਅਸੀਂ ਤਾਂ ਗੰਦ ਪਾਵਾਂਗੇ।
ਨਾ ਇਹ ਕਿਹੜੀ ਬੰਦਿਆਂ ਵਾਲੀ ਗੱਲ ਹੋਈ ਬਈ? ਕਹਿੰਦਾ ਅਸੀਂ ਤਾਂ ਗੰਦ ਪਾਵਾਂਗੇ। ਉਹ ਤਾਂ ਪਹਿਲਾਂ ਹੀ ਸਟੂਡੈਂਟਸ ਨੂੰ ਭੰਡ ਰਹੇ ਨੇ। ਅਸਲ ਵਿੱਚ ਜਿਹੜਾ ਸਟੂਡੈਂਟਸ ਦੀ ਭੰਡੀ ਹੋਈ ਆ ਨਾ ਉੱਥੇ, ਉਹ ਤੇਰੇ ਵਰਗੇ ਬੰਦਿਆਂ ਕਰਕੇ ਹੋਈ ਆ। ਤੂੰ ਗੰਦ ਪਾਇਆ ਹੋਣਾ ਸੱਚੀਓ ਤੇਰੇ ਵਰਗਿਆਂ ਨੇ ਉੱਥੇ ਜਾ ਕੇ। ਤੂੰ ਧੱਕੇ ਚੜਿਆ ਨਹੀਂ ਅੱਜ ਤੱਕ ਕਦੇ ਕਿਸੇ ਤੇ। ਜਿੱਦਣ ਚੜ ਗਿਆ ਨਾ, ਅਗਲੇ ਨੇ ਤੇਰੀ ਘੰਡੀ ਤੇ ਹੀ ਡਾਂਗ ਮਾਰਨੀ ਆ ਸਭ ਤੋਂ ਪਹਿਲਾਂ, ਜਿਹਦਾ ਤੂੰ ਮਾਣ ਕਰਦਾ। ਬੱਚੇ ਨੂੰ ਕਦੇ ਮਜ਼ਾਕ ਨਹੀਂ ਕਰੀਦਾ ਹੁੰਦਾ, ਕਿਸੇ ਭੋਲੇ ਬੰਦੇ ਨੂੰ ਕਦੇ ਮਜ਼ਾਕ ਨਹੀਂ ਕਰੀਦਾ ਹੁੰਦਾ, ਕਦੇ ਬਜ਼ੁਰਗ ਦਾ ਮਜ਼ਾਕ ਨਹੀਂ ਉਡਾਈਦਾ ਹੁੰਦਾ, ਕਿਸੇ ਕਿਸੇ ਜਨਾਨੀ ਦਾ, ਜੋ ਆਮ ਨੋਰਮਲ ਜਨਾਨੀ ਹੋਵੇ, ਕੋਈ ਫੁਕਰੀ ਨਾ ਹੋਵੇ, ਕੋਈ ਨੋਰਮਲ ਜਨਾਨੀ ਹੋਵੇ, ਉਹਦਾ ਮਜ਼ਾਕ ਨਹੀਂ ਉਡਾਈਦਾ ਹੁੰਦਾ। ਬੱਚਾ, ਬੁੱਢਾ, ਔਰਤ, ਇਹਨਾਂ ਨੂੰ ਬਖਸ਼ੀਦਾ ਹੁੰਦਾ। ਵੀਰ ਬਹੁਤ ਸਪੋਰਟ ਕਰ ਰਹੇ ਨੇ, ਸਾਰਿਆਂ ਦਾ ਧੰਨਵਾਦ ਜੀ, ਸਾਰਿਆਂ ਦਾ ਧੰਨਵਾਦ, ਬਹੁਤ ਮਿਹਰਬਾਨੀ। ਚੌਥੀ ਵਾਰ ਕਹਿਣ ਲੱਗਿਆ, ਰਿਪਲਾਈ ਕਰਨਾ ਬੰਦਿਆਂ ਵਾਂਗ ਕਰੀ, ਮਰਦਾਂ ਵਾਂਗ, ਝੱਗ ਨਹੀਂ ਖਿਲਾਰਨੀ ਡੰਗਰਾਂ ਵਾਂਗ। ਅੱਛਾ, 0300 ਵਾਲੇ ਬਾਈਆਂ ਨੂੰ ਫੁੱਲ ਸਪੋਰਟ ਆ। ਤੇ ਉਹਨਾਂ ਦੀ ਮੇਨ ਗੱਲ ਇਹ ਆ ਕਿ ਉਹਨੇ ਕਿਹਾ 2 ਕਰੋੜ ਰੱਖਦੇ ਆ, ਅਣਖੀ ਨੇ ਬੰਦੇ, 2 ਕਰੋੜ ਕਿਹਾ ਤੈਨੂੰ, ਰੱਖੀ 2 ਕਰੋੜ ਬਰਾਬਰ ਜਾ ਕੇ, ਤੇ ਆਪਣਾ ਜਿਹੜਾ ਤੇਰਾ ਛਲਾਰੂ ਆ ਨਾ, ਉਹਦੇ ਨਾਲ ਲੈ ਲਈ ਜਾ ਕੇ, ਉਹਦੇ ਨਾਲ ਪੰਗਾ, ਇਕੱਲਾ ਹੀ ਬੰਦਾ ਹੋਊ ਤੇਰੇ ਬਰਾਬਰ, ਲੈ ਲਈ ਪੰਗਾ ਜੇ ਹੁਣ ਅਸਲੇ ਦਾ ਹੋਇਆ। ਜਿੰਨੀ ਕੁ ਤੇਰੀ ਕਰਨੀ ਸੀ ਬਹੁਤ ਕਰਤੀ, ਮਰਦਾਂ ਵਾਂਗ ਰਿਪਲਾਈ ਕਰੀ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।